ਥੋੜਾ ਦੂਰ ਦੂਰ ਹੀ ਰਹੋ ਤੁਸੀਂ।
ਹਾਂਜੀ, ਤੁਸੀਂ ਪਿੱਛੇ ਆਏ ਹੋ।
ਕਰਨਾ ਉਹ ਕਰਨ ਲੱਗਾ ਜਾਣ।
वहाँ पे मत करो, वहाँ पे थोड़ा प्रॉब्लम है।
ਹਾਂਜੀ।
ਆਪਾਂ ਜੀ ਇਸ ਟਾਈਮ ਅਹੀਆਪੁਰ ਸ਼ਹੀਦ ਭਗਤ ਸਿੰਘ ਪਾਰਕ ਦੇ ਨੇੜੇ ਖੜੇ ਆ ਜੀ। ਇੱਥੇ ਇੱਕ ਜਿਹੜਾ ਗੈਸ ਦੀ ਜਿਹੜੀ ਸਪਲਾਈ ਘਰਾਂ ਨੂੰ ਜਿਹੜੀ ਜਾਂਦੀ ਆ, ਪਾਈਪਲਾਈਨ ਦਾ ਜਿਹੜਾ ਇੱਕ ਪੁਆਇੰਟ ਆ, ਉਹਦੇ ਵਿੱਚ ਕੋਈ ਲੀਕ ਹੋਣ ਕਰਕੇ ਤੇ ਅੱਗ ਲੱਗ ਗਈ ਸੀ, ਜਿਹਦੀ ਸੂਚਨਾ ਅ, ਮੈਨੂੰ ਵੀ ਇਥੋਂ ਮਿਲਣ ਤੇ ਤੇ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ ਤੇ ਕਾਫੀ ਅੱਗ ਸੀ, ਪਰ ਫਾਇਰ ਬ੍ਰਿਗੇਡ ਨੇ ਟਾਈਮ ਤੇ ਆ ਕੇ ਜਿਹੜਾ ਉਹਨਾਂ ਨੇ ਪਹਿਲਾਂ ਅ, ਇਸ- ਜਿਹੜਾ ਫਾਇਰ ਐਕਸਟਿੰਗੁਇਸ਼ਰ ਨਾਲ ਟਰਾਈ ਕੀਤੀ, ਫਿਰ ਉਹਨਾਂ ਨੇ ਕੈਮੀਕਲ ਪਾ ਕੇ ਤੇ ਹੁਣ ਅੱਗ ਜਿਹੜੀ ਆ ਉਹ ਬੁਝ ਗਈ ਆ ਜੀ। ਬਾਕੀ ਹੁਣ ਰਿਪੇਅਰ ਜਿਹੜੀ ਹੋਣ ਵਾਲੀ ਹੈ ਜੇ ਗੈਸ ਤਾਂ ਲੀਕ ਹੋ ਰਹੀ ਆ। ਤੇ ਚਲੋ ਨੇੜੇ ਸੀ, ਲੋਕਾਂ ਨੂੰ ਥੋੜਾ ਜਿਹਾ ਦੂਰ ਰੱਖਿਆ ਹੋਇਆ ਵੀ ਇਹਦੀ ਪੂਰੀ ਪ੍ਰੋਪਰ ਜਿਹੜੀ ਉਹ ਕੰਪਨੀ ਵਾਲੇ ਵੀ ਆ ਗਏ ਨੇ ਤੇ ਕੋਈ ਜ਼ਿਆਦਾ ਮਤਲਬ ਕੋਈ ਨੁਕਸਾਨ ਵਾਲਾ ਨਹੀਂ ਹੈਗਾ, ਬਚਾਅ ਆ ਜੀ। ਪਰ ਮਤਲਬ ਹੁਣ ਫਾਇਰ ਬ੍ਰਿਗੇਡ ਵੀ ਮੌਕੇ ਤੇ ਆ ਤੇ ਟੈਕਨੀਸ਼ੀਅਨ ਵੀ ਆ ਗਏ ਆ ਜੀ ਉਹਨਾਂ ਦੇ। Thank you ਜੀ।
ਜਦ ਕਾਲ ਗਈ ਸੀਗੀ ਕਿ ਇੱਥੇ ਅੱਗ ਲੱਗ ਗਈ, ਤਾਂ ਮੈਂ ਤਾਂ ਪੰਜਾਂ ਸੱਤਾਂ ਮਿੰਟਾਂ 'ਚ ਪਹੁੰਚ ਗਿਆ, ਜਿੱਡੀ ਕੁ ਦੂਰ ਸੀਗਾ। ਤਾਂ ਆ ਕੇ ਦੇਖਿਆ ਕਿ ਉਹ ਜਿੱਥੇ ਮੇਨ ਕੰਟਰੋਲ ਹੈ ਨਾ ਸਾਰੀ ਗੈਸ ਦਾ, ਉੱਥੋਂ ਲੀਕ ਹੋ ਗਈ ਹੈ ਗੈਸ। ਤਾਂ ਜਿਹੜੀ ਅੱਗ ਆ ਉਹਦਾ ਹਲੇ ਪਤਾ ਨਹੀਂ ਲੱਗਿਆ ਵੀ ਕੋਈ ਕੋਲ ਸੀਗਾ ਜਾਂ ਕੀ ਸੀਗਾ ਜਿਹਦੇ ਨਾਲ ਉਹ ਫਾਇਰ ਹੋਈ ਹੈ। ਤਾਂ ਅਸੀਂ ਫਾਇਰ ਡਿਪਾਰਟਮੈਂਟ ਨੂੰ ਕਾਲ ਕੀਤੀ ਸੀਗੀ, ਐਮਸੀ ਸਾਹਿਬ ਇੱਥੇ ਦੇ ਨੇ, ਸਾਡੇ ਐਸਐਚਓ ਸਾਹਿਬ ਪਹੁੰਚ ਗਏ ਸੀ, ਅ, ਅ, ਜਿੰਨੇ ਵੀ ਨਜ਼ਦੀਕ ਸੀਗੇ ਸਾਰੇ ਤਕਰੀਬਨ ਪਹੁੰਚ ਗਏ। ਤਾਂ ਅੱਗ ਤੇ ਤਾਂ ਕਾਬੂ ਕਰ ਲਿਆ, ਲੇਕਿਨ ਕੰਸਰਨ ਇਸ ਗੱਲ ਦਾ ਹੈ ਕਿ ਕੱਲ੍ਹ ਨੂੰ ਇਨ ਕੇਸ ਫੇਰ ਦੁਬਾਰਾ ਹੁੰਦੀ ਹੈ ਤਾਂ ਸਾਤੋਂ ਸੇਫਟੀ ਪਰਪਸ ਕੀ ਹੈ। ਤਾਂ ਮੇਰੀ ਡੀਸੀ ਸਾਹਿਬ ਨਾਲ ਗੱਲ ਹੋ ਗਈ ਆ, ਕੱਲ੍ਹ ਅਸੀਂ ਇਹਨਾਂ ਦੀ ਮੀਟਿੰਗ ਬੁਲਾ ਰਹੇ ਹਾਂ ਵੀ ਕਿਉਂਕਿ ਗਲੀਆਂ ਛੋਟੀ ਛੋਟੀਆਂ ਜਿੱਥੇ ਇਹ ਹੈਪਨ ਆ, ਕਿ ਜੇ ਉੱਥੇ ਹੋ ਜਾਂਦਾ ਤਾਂ ਉੱਥੇ ਸਾਡੇ ਕੋਲ ਸੇਫਟੀ ਲਈ ਕੀ ਪਰਪਸ ਹੈ।